ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹੋ ਠੀਕ ਠਾਕ ਆ ਜੀ। ਤੇ ਦੇਖੋ, ਅੱਜ ਵਾਲੀ ਜਿਹੜੀ ਵੀਡੀਓ ਹੈਗੀ ਆ, ਵੀਡੀਓ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਸੀ ਕਿਉਂਕਿ ਮੈਨੂੰ ਨਾ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੀ। ਪਿੱਛੇ ਜੇ ਆਪਾਂ ਇੱਕ ਵੀਡੀਓ ਪਾਈ ਸੀਗੀ ਵੀ ਆਪਾਂ ਕਿਵੇਂ ਮਤਲਬ ਆਪਾਂ ਘਰੇ ਭੈਣਾਂ ਜਿਹੜੀਆਂ ਹੈਗੀਆਂ ਨੇ ਘਰੇ ਬੈਠੀਆਂ ਕਿਵੇਂ ਪੈਸੇ ਕਮਾ ਸਕਦੀ ਹੋ। ਦੇਖੋ, ਪੈਸੇ ਤਾਂ ਤੁਸੀਂ ਕਮਾ ਸਕਦੇ ਹੋ, ਤਾਂ ਮੈਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਤੁਹਾਨੂੰ ਵੀ ਆਪਾਂ ਕਿਸ ਤਰੀਕੇ ਨਾਲ ਆਪਾਂ YouTube ਤੇ ਆਪਣਾ ਚੈਨਲ ਵਗੈਰਾ ਬਣਾ ਸਕਦੇ ਆਂਗੇ। ਤੇ ਜੇ ਆਪਾਂ ਨੂੰ ਕੋਈ ਮਤਲਬ ਆਪਣਾ ਕੰਟੈਂਟ ਹੈਗਾ, ਵਧੀਆ ਕੰਟੈਂਟ ਰੱਖ ਕੇ ਆਪਾਂ ਉਹਨੂੰ ਵੀਡੀਓ ਬਣਾ ਕੇ ਪਾ ਸਕਦੇ ਆ। ਜਿਵੇਂ ਕਿ ਹੁਣ ਮੇਰਾ ਇੱਕ ਸਟਿਚਿੰਗ ਵਾਲਾ ਚੈਨਲ ਹੈਗਾ ਧੰਜਲ ਬੁਟੀਕ ਬਾਏ ਕੁਲਵੀਰ, ਠੀਕ ਆ। ਪਹਿਲਾਂ ਮੈਂ ਭੈਣਾਂ ਨੂੰ ਦੱਸ ਦਵਾਂ ਵੀ ਉਹਦੇ ਉੱਪਰ ਆਪਾਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ, ਜੇ ਹੁਣ ਇਹ ਵੀਡੀਓ ਮਾਰਨਿੰਗ ਦੇ ਵਿੱਚ ਆਈ ਤਾਂ ਦੂਸਰੇ ਚੈਨਲ ਤੇ ਮੈਂ ਵੀਡੀਓ ਜਿਹੜੀ ਹੈਗੀ ਆ ਉਹ ਸ਼ਾਮੀ ਜਿਹੜੀ ਹੈਗੀ ਆ ਸੱਤ ਸਾਢੇ ਸੱਤ ਵਜੇ ਅਪਲੋਡ ਕਰਦੀ ਹੁੰਨੀ ਹੈਗੀ, ਠੀਕ ਆ, ਧੰਜਲ ਬੁਟੀਕ ਬਾਏ ਕੁਲਵੀਰ ਵਾਲੇ ਚੈਨਲ ਤੇ। ਜਿਹੜੀਆਂ ਭੈਣਾਂ ਸਟਿਚਿੰਗ ਸਿੱਖਣ ਦੇ ਵਿੱਚ ਇੰਟਰਸਟਿਡ ਨੇ, ਉਹ ਉਹ ਵਾਲੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਆਪਾਂ ਅੱਜ ਵੀ ਵੀਡੀਓ ਜਿਹੜੀ ਹੈਗੀ ਆ, ਦੋ ਵੀਡੀਓ ਆਪਾਂ ਬਣਾਈਆਂ ਹੋਈਆਂ ਨੇ। ਇੱਕ ਆਪਾਂ ਕਸਟਮਰ ਦਾ ਨਾਪ ਜਿਹੜਾ ਹੈਗਾ ਕਿਸ ਤਰੀਕੇ ਨਾਲ ਮਤਲਬ ਲੈ ਸਕਦੇ ਆ। ਦੇਖੋ, ਜੇ ਆਪਣਾ ਨਾਪ ਸਹੀ ਆ ਤਾਂ ਸਾਰੇ ਸੂਟ ਦੀ ਫਿਟਿੰਗ ਆਪਣੀ ਸਹੀ ਆ ਜਾਂਦੀ ਆ। ਇੱਕ ਆਪਾਂ ਨਾਪ ਵਾਲੀ ਵੀਡੀਓ ਅਪਲੋਡ ਕਰਨੀ ਆ ਪ੍ਰੋਪਰ ਤਰੀਕੇ ਨਾਲ, ਲੂਜ਼ਿੰਗ ਕਿੰਨੀ ਦੇਣੀ ਹੈਗੀ ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਇੱਕ ਆਪਾਂ ਕੱਪੜੇ ਦਾ ਕਾਣ ਜਿਹੜਾ ਹੈਗਾ ਕਿਵੇਂ ਕੱਢ ਸਕਦੇ ਆਂਗੇ, ਆਪਾਂ ਉਹ ਵਾਲੀ ਵੀਡੀਓ ਜਿਹੜੀ ਹੈਗੀ ਉਹ ਵੀ ਅਪਲੋਡ ਕਰਾਂਗੇ, ਉਹਦੇ ਵਿੱਚ ਵੀ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ, ਠੀਕ ਹੈ। ਤੁਸੀਂ ਉਹ ਵਾਲੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ, ਠੀਕ ਆ। ਪਹਿਲਾਂ ਕੁੜਤੀ ਦਿਖਾ ਦੇਣਾ ਸੱਚ ਹੈ ਨਾ। ਪਹਿਲਾਂ ਆਜੋ ਤੁਹਾਨੂੰ ਕੱਟ ਵਾਲੀ ਕੁੜਤੀ ਦਿਖਾਈਏ ਵੀ ਆਪਾਂ ਕੱਟ ਵਾਲੀ ਜਿਹੜੀ ਕੁੜਤੀ ਹੈਗੀ ਆ ਉਹ ਕਿਸ ਤਰੀਕੇ ਦੀ ਲੁੱਕ ਦਿੰਦੀ ਹੁੰਦੀ ਹੈਗੀ, ਠੀਕ ਹੈ। ਇਹ ਮੈਂ ਕੱਟ ਵਾਲੀ, ਵੈਸੇ ਤਾਂ ਮੈਂ ਇਹ ਸੂਟ ਜਿਹੜਾ ਹੈਗਾ ਕਾਫੀ ਦੇਰ ਹੋ ਗਈ ਆ ਸਟਿਚ ਕੀਤੇ ਨੂੰ। ਜੇ ਤੁਸੀਂ ਕੱਟ ਵਾਲੀ ਕੁੜਤੀ ਪਹਿਨਣਾ ਪਸੰਦ ਕਰਦੇ ਹੋ ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਰਾਈਟ ਸਾਈਡ ਤੇ ਕੱਟ ਪਾਇਆਗਾ ਤੇ ਏਦਾਂ ਆਪਾਂ ਲੇਸ ਦਾ ਜਿਹੜਾ ਡਿਜ਼ਾਈਨ ਹੈਗਾ, ਪਹਿਲਾਂ ਏਦਾਂ ਗਲੇ ਤੇ ਲੇਸ ਲਗਾਈ ਤੇ ਇੱਕ ਲੇਸ ਨੂੰ ਆਪਾਂ ਇਸ ਤਰੀਕੇ ਨਾਲ ਟੇਢਾ ਕਰਕੇ ਉਹ ਕਰਤਾ ਤੇ ਸਾਈਡ ਤੇ ਜਿਹੜਾ ਹੈਗਾ ਕੁੜਤੀ ਦੇ ਵਿੱਚ ਆਪਾਂ ਕੱਟ ਪਾਤਾ, ਠੀਕ ਹੈ। ਇਹ ਮੈਂ ਇੰਸਟਾਗ੍ਰਾਮ ਤੇ ਦੇਖਿਆ ਸੀਗਾ ਸਟਾਈਲ, ਫਿਰ ਮੈਂ ਕਿਹਾ ਚੱਲ ਇੱਕ ਸੂਟ ਜਿਹੜਾ ਹੈਗਾ ਆਪਾਂ ਬਣਾ ਕੇ ਦੇਖ ਲੈਂਦੇ ਆਂਗੇ, ਠੀਕ ਹੈ ਜੀ। ਤੇ ਇਹ ਸੂਟ ਕਾਫੀ ਪਹਿਲਾਂ ਦਾ ਬਣਾਇਆ ਹੋਇਆਗਾ ਤੇ ਆਪਾਂ ਇਹਦੀ ਵੀਡੀਓ ਤਾਂ ਨਹੀਂ ਅਪਲੋਡ ਕਰ ਪਾਏ, ਪਰ ਇੰਨਾ ਦੇਖੋ ਔਖਾ ਨਹੀਂ ਹੈਗਾ। ਸਿੰਪਲ ਤਰੀਕੇ ਨਾਲ ਆਪਾਂ ਕੁੜਤੀ ਦੀ ਕਟਿੰਗ ਕਰ ਲੈਣੀ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਏਦਾਂ ਨੌ ਦਸ ਇੰਚ ਦਾ ਜਿਹੜਾ ਹੈਗਾ ਕੱਟ ਪਾ ਲੈਣਾਗਾ, ਠੀਕ ਹੈ। ਨੀਚੇ ਜਿਹੜੀ ਹੈਗੀ ਆਪਾਂ ਐਕਸਟਰਾ ਪੱਟੀ ਜਿਹੜੀ ਹੈਗੀ ਆ ਉਹ ਲਗਾਈ ਹੋਈ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਫਿਰ ਇਹਦੇ ਉੱਪਰ ਆਪਾਂ ਲੈਸ ਰੱਖਤੀ ਹੈਗੀ, ਮਤਲਬ ਇੱਕ ਜਿਹੜੀ ਸਿੰਗਲ ਲੈਸ ਆ ਉਹ ਆਪਾਂ ਇੱਕ ਸਾਈਡ ਕਰਤੀ ਕੱਟ ਦੇ, ਤੇ ਜਿਹੜੀ ਡਬਲ ਹੈਗੀ ਆ ਉਹ ਲੈਸ ਆਪਾਂ ਇੱਕ ਸਾਈਡ ਕੀਤੀ ਹੈ, ਠੀਕ ਹੈ। ਇਹ ਜਿਹੜੀ ਲੇਸ ਹੈਗੀ ਆ ਇਹ ਹੈਗੀ ਤਾਂ ਸਿੰਗਲ ਹੀ ਸੀਗੀ, ਪਰ ਆਪਾਂ ਇਹਨੂੰ ਜੋੜ ਕੇ ਜਿਹੜਾ ਹੈਗਾ ਉਹ ਏਦਾਂ ਆਪਾਂ ਡਿਜ਼ਾਈਨ ਬਣਾਇਆ ਹੈਗਾ, ਠੀਕ ਆ। ਜੇ ਤੁਹਾਨੂੰ ਇਹ ਕੁੜਤੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ। ਜੇ ਹੋ ਸਕਿਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੈਂ ਏਦਾਂ ਕੱਟ ਵਾਲੀ ਕੋਈ ਕੁੜਤੀ ਬਣਾਈ ਤਾਂ ਮੈਂ ਜ਼ਰੂਰ ਅਪਲੋਡ ਕਰ ਦੂੰਗੀ, ਠੀਕ ਆ। ਬਾਕੀ ਤੁਸੀਂ ਵੀਡੀਓ ਮੇਰੇ ਦੂਸਰੇ ਚੈਨਲ ਤੇ ਵੀ ਜਾ ਕੇ ਦੇਖ ਸਕਦੇ ਹੋਗੇ। ਮੈਂ ਚੈਨਲ ਦਾ ਨਾਮ ਜਿਹੜਾ ਹੈਗਾ ਤੁਹਾਨੂੰ ਦੱਸਿਆ ਹੀ ਆ, ਧੰਜਲ ਬੁਟੀਕ ਬਾਏ ਕੁਲਵੀਰ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਮੇਨ ਮੁੱਦੇ ਦੀ ਗੱਲ ਕਰਦੇ ਆਂਗੇ। ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ। ਮੈਂ ਇੱਥੇ ਹੀ ਬੈਠ ਜਾਨੀ ਆ ਕਿਉਂਕਿ ਆਪਾਂ ਨੌਲੇਜ ਹੀ ਦੇਣੀ ਆ ਤੁਹਾਨੂੰ, ਹਨਾ।
ਹੁਣ ਦੇਖੋ, ਮੈਨੂੰ ਬਹੁਤ ਭੈਣਾਂ ਦੇ ਜਿਹੜੇ ਹੈਗੇ ਨਾ ਮੈਸੇਜ ਆਏਗੇ। ਮੈਂ ਪਹਿਲਾਂ ਤਾਂ ਤੁਹਾਨੂੰ ਮੈਂ ਕਾਲ ਦਿਖਾਉਣੀ ਆ ਵੀ ਮੈਨੂੰ ਬਹੁਤ ਜ਼ਿਆਦੀਆਂ ਕਾਲਸ ਆਉਂਦੀਆਂ ਨੇਗੀਆਂ। ਦੇਖੋ, ਕਈ ਨਾ ਭੈਣਾਂ ਗੁੱਸਾ ਕਰਨ ਲੱਗ ਜਾਂਦੀਆਂ ਨੇ ਵੀ ਸਾਡੀ ਕਾਲ ਦਾ ਤੁਸੀਂ ਜਵਾਬ ਨਹੀਂ ਦਿੰਦੇ। ਦੇਖੋ, ਮੈਂ ਇਹ ਨਹੀਂ ਆ ਵੀ ਕਿਸੇ ਵੀ ਭੈਣ ਦਾ ਜਵਾਬ ਨਹੀਂ ਦਿੰਦੀ, ਮੈਂ ਕਾਲ ਚੱਕਦੀ ਵੀ ਆ ਵਿੱਚ, ਪਰ ਕਈ ਵਾਰੀ ਨਾ ਹੁਣ ਦਿਨ ਵਿੱਚ ਦੀ ਮੈਨੂੰ ਵੀਹ ਵੀਹ ਪੱਚੀ ਪੱਚੀ ਕਾਲਸ ਆਉਣ ਲੱਗ ਜਾਂਦੀਆਂ ਨੇ। ਹੁਣ ਦੇਖੋ, ਮੇਰਾ ਕੰਮ ਵੀ ਆ ਬੁਟੀਕ ਦਾ, ਹੁਣ ਬੱਚੇ ਵੀ ਤੁਹਾਨੂੰ ਪਤਾ ਵੀ ਬਾਹਰੋਂ ਆਏ ਹੋਏ ਨੇਗੇ, ਮੈਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਇੰਨੀਆਂ ਭੈਣਾਂ ਦੀ ਕਾਲਸ ਅਟੈਂਡ ਕਰਨ ਲਈ। ਹੁਣ ਤੁਸੀਂ ਦੇਖੋ ਦੇਖੋ ਮੈਨੂੰ ਕਿੰਨੀਆਂ ਮਿਸ ਕਾਲਸ ਸ਼ੋ ਹੋ ਰਹੀਆਂ ਨੇ। ਦੇਖੋ, ਇੰਨੀਆਂ ਇੰਨੀਆਂ ਮਿਸ ਕਾਲਾਂ ਦੇ ਮੈਂ ਨਾ ਪਲੀਜ਼ ਮੈਂ ਰਿਪਲਾਈ ਨਹੀਂ ਕਰ ਸਕਦੀ ਹੈਗੀ, ਹਨਾ। ਬਹੁਤ ਮਿਸ ਕਾਲਾਂ ਆਉਂਦੀਆਂ ਨੇ ਮੈਨੂੰ ਵਿੱਚ, ਤੇ ਮੈਂ ਉਹਦੇ ਲਈ ਤਾਂ ਦੇਖੋ ਤੁਹਾਨੂੰ ਸੌਰੀ ਫੀਲ ਕਰ ਸਕਦੀ ਹਾਂ। ਹੋ ਸਕਦਾ ਜਦੋਂ ਸਾਡੇ ਬੱਚੇ ਚਲੇ ਗਏ, ਕੈਨੇਡਾ ਚਲੇ ਗਏ ਨਾ, ਉਦੋਂ ਹੋ ਸਕਦਾ ਮੈਂ ਜ਼ਿਆਦਾਤਰ ਭੈਣਾਂ ਦੇ ਕਾਲ ਅਟੈਂਡ ਕਰ ਸਕਾਂ। ਪਰ ਦੇਖੋ, ਮੈਨੂੰ ਕਿੰਨੀਆਂ ਕਿੰਨੀਆਂ ਮਿਸਡ ਕਾਲ ਆਈਆਂ ਹੋਈਆਂ ਹੋਈਆਂ ਨੇਗੀਆਂ। ਦੇਖੋ, ਹੁਣ ਆਹ ਦੇਖ ਲਓ, ਛੇ ਸੱਤ ਮਿਸ ਕਾਲਾਂ ਤਾਂ ਇੱਕ ਵਾਰ ਚ ਆਈਆਂ ਹੋਈਆਂ ਨੇਗੀਆਂ, ਠੀਕ ਆ। ਦੇਖੋ, ਮੈਂ ਇੰਨੀਆਂ ਕਾਲਸ ਨਹੀਂ ਅਟੈਂਡ ਕਰ ਸਕਦੀ, ਉਹਦੇ ਲਈ ਮੈਂ ਦਿਲੋਂ ਸੌਰੀ ਫੀਲ ਕਰਦੀ ਆ। ਹੁਣ ਦੇਖੋ, ਤੁਹਾਡੇ ਲਈ ਤਾਂ ਹੁੰਦਾ ਵੀ ਅਸੀਂ ਤਾਂ ਹੁਣ ਕੋਈ ਭੈਣ ਮੈਨੂੰ ਕਾਲ ਕਰਦੀ ਆ, ਉਹ ਇਹੀ ਸੋਚਦੀ ਆ ਵੀ ਮੈਂ ਕਾਲ ਕੀਤੀ ਸੀ ਦੀਦੀ ਨੂੰ, ਮੇਰਾ ਫੋਨ ਨਹੀਂ ਚੱਕਿਆ ਨਾ। ਤੁਸੀਂ ਇੱਕ ਕਾਲ ਸਮਝਦੇ ਹੋ, ਪਰ ਮੈਨੂੰ ਵੀਹ ਵੀਹ ਕਾਲਸ ਆਉਂਦੀਆਂ ਨੇ ਦਿਨ ਵਿੱਚ ਦੀ, ਜਾਂ ਐ ਨਹੀਂ ਪਤਾ ਤੀਹ ਕਾਲਸ ਵੀ ਆ ਜਾਣ, ਹਨਾ। ਮੈਸੇਜ ਜਿਹੜੇ ਹੈਗੇ ਨੇ WhatsApp ਤੇ ਉਹ ਅਲੱਗ ਤੋਂ ਆਉਂਦੇ ਨੇ, ਤੇ ਜਿਹੜੀਆਂ ਕਾਲਸ ਹੈਗੀਆਂ ਨੇ ਉਹ ਅਲੱਗ ਆਉਂਦੀਆਂ ਨੇ। ਤੇ ਮੈਂ ਕਰਦੀ ਆ ਵਿੱਚ ਵਿੱਚ ਭੈਣਾਂ ਦੇ ਰਿਪਲਾਈ, ਜਿੰਨਾ ਚਿਰ ਸਾਡੇ ਬੱਚੇ ਇੱਥੇ ਹੈਗੇ ਨੇ, ਕਿਉਂਕਿ ਮੈਨੂੰ ਕੰਮ ਵੀ ਹੁੰਦਾ ਤੇ ਬੱਚੇ ਵੀ ਆਏ ਹੋਏ ਨੇ। ਕਰੂੰਗੀ ਕਾਲਸ ਤੁਹਾਡੀ ਅਟੈਂਡ। ਹੁਣ ਦੇਖੋ, ਜਿਹੜੀ ਆਪਾਂ ਅੱਜ ਦੀ ਵੀਡੀਓ ਜਿਹੜੀ ਹੈਗੀ ਜ਼ਰੂਰੀ ਗੱਲਬਾਤ ਆਪਣੀ, ਮੈਂ ਵੀਡੀਓ ਪਾਈ ਸੀ ਕਿ ਜਿਹੜੀ ਵੀ ਆਪਾਂ ਪੈਸੇ ਕਿਵੇਂ ਕਮਾ ਸਕਦੇ ਆਂਗੇ YouTube ਤੋਂ, ਹਨਾ। ਹੁਣ ਉਹ ਭੈਣਾਂ ਨੂੰ ਲੈ ਕੇ ਤਾਂ ਜ਼ਿਆਦਾ ਹੀ ਮੈਨੂੰ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਉਹ ਵੀਡੀਓ ਜਿਹੜੀ ਹੈਗੀ ਸੀ ਇੱਕ ਲੱਖ ਤੋਂ ਪਲੱਸ ਵਿਊ ਚਲੇ ਗਏ ਉਹ ਵੀਡੀਓ ਤੇ, ਹਨਾ। ਬਹੁਤ ਭੈਣਾਂ ਦੇ ਮੈਨੂੰ ਕਾਲਸ ਆਈਆਂ ਤੇ ਉਹਨਾਂ ਜ਼ਿਆਦਾਤਰ ਸਵਾਲ ਹੈਗੇ ਸੀ ਵੀ ਦੀਦੀ ਅਸੀਂ ਚੈਨਲ ਕਿਵੇਂ ਬਣਾਈਏ, ਅਸੀਂ ਵੀਡੀਓ ਕਿਹੜੀ ਪਾਈਏ, ਹਨਾ, ਸਾਡੀ ਵੀਡੀਓ ਚੱਲਦੀ ਨਹੀਂ, ਸਾਡੀ ਵੀਡੀਓ ਤੇ ਵਿਊ ਨਹੀਂ ਆਉਂਦੇ ਹੈਗੇ, ਇਹੀ ਜ਼ਿਆਦਾਤਰ ਸਵਾਲ ਸੀਗੇ, ਹਨਾ ਜੀ। ਹੁਣ ਉਦੋਂ ਤਾਂ ਮੈਂ ਤੁਹਾਨੂੰ ਇਹ ਦੱਸਿਆ ਸੀ ਵੀ ਪੈਸੇ ਤੁਸੀਂ ਏਦਾਂ ਕਮਾ ਸਕਦੇ ਹੋ। ਦੇਖੋ, ਅੱਜ ਮੈਂ ਤੁਹਾਨੂੰ ਪ੍ਰੋਬਲਮਸ ਦੀ ਗੱਲ ਕਰੂੰਗੀ ਵੀ ਆਪਾਂ ਕੀ ਕੀ ਪ੍ਰੋਬਲਮ ਆਪਾਂ ਨੂੰ ਆ ਸਕਦੀਆਂ ਨੇ। ਹੁਣ ਕਈ ਭੈਣਾਂ ਦੇਖੋ ਜੋਸ਼ ਜੋਸ਼ ਦੇ ਵਿੱਚ ਆ ਕੇ ਆਪਾਂ ਚੈਨਲ ਸ਼ੁਰੂ ਕਰ ਲੈਂਦੇ ਆਗੇ, ਹਨਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਵੀਡੀਓ ਨਹੀਂ ਪਤਾ ਲੱਗਦਾ ਵੀ ਆਪਾਂ ਕੀ ਕੀ ਵੀਡੀਓ ਪਾਈਏ। ਮੇਨ ਪ੍ਰੋਬਲਮ ਜਿਹੜੀ ਮੇਰੇ ਨਾਲ ਆ ਰਹੀ ਆ, ਮੈਨੂੰ ਵੀ ਇਹੀ ਮੇਨ ਪ੍ਰੋਬਲਮ ਆ ਰਹੀ ਆ। ਦੇਖੋ, ਰੋਜ਼-ਰੋਜ਼ ਜਿਹੜੀ ਹੈਗੀ ਆਪਾਂ ਨਾ ਤਾਂ ਆਪਾਂ ਸੂਟ ਜਿਹੜੇ ਹੈਗੇ ਨੇ ਨਵੇਂ ਤੋਂ ਨਵੇਂ ਡਿਜ਼ਾਈਨ ਕਰਦੇ ਆ, ਹਨਾ। ਹੁਣ ਆਪਾਂ ਸਿੰਪਲ ਵੀ ਬਣਾਉਂਦੇ ਆ ਵਿੱਚ ਸੂਟ, ਹੁਣ ਸਿੰਪਲ ਸੂਟ ਮੈਂ ਕੀ ਦਿਖਾ ਸਕਦੀ ਆ ਰੋਜ਼-ਰੋਜ਼, ਇਦਾਂ ਤਾਂ ਭੈਣਾਂ ਵੀ ਅੱਕ ਜਾਣਗੀਆਂ, ਹਨਾ। ਰੋਜ਼ ਆਪਾਂ ਨੂੰ ਨਵਾਂ ਕੁਛ ਨਾ ਕੁਛ ਦੇਣਾ ਹੀ ਪੈਂਦਾ ਵੀਡੀਓਜ਼ ਦੇ ਵਿੱਚ, ਫੇਰ ਹੀ ਆਪਣੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਚੱਲਦੀਆਂ ਨੇ। ਹੁਣ ਦੇਖੋ, ਤੁਸੀਂ ਸਾਡੇ ਪਰਿਵਾਰ ਤੋਂ ਪੁੱਛ ਸਕਦੇ ਹੋ, ਮੇਨ ਜਿਹੜੀ ਪ੍ਰੋਬਲਮ ਸਾਨੂੰ ਇਹੀ ਆ ਰਹੀ ਹੈਗੀ ਹੁਣ ਇਸ ਟਾਈਮ ਤੇ ਵੀ ਸਾਨੂੰ ਕਈ ਵਾਰ ਤਾਂ ਸਮਝ ਨਹੀਂ ਲੱਗਦੀ ਵੀ ਅੱਜ ਅਸੀਂ ਕਿਹੜੀ ਵੀਡੀਓ ਪਾਈਏ, ਹਨਾ। ਜਿਹੜੀਆਂ ਭੈਣਾਂ ਤਾਂ ਬਲੌਗਿੰਗ ਕਰਦੀਆਂ ਨੇ, ਦੇਖੋ ਇਹ ਵੀ ਹੈਗਾ, ਜਿਹੜੀਆਂ ਭੈਣਾਂ ਬਲੌਗਿੰਗ ਕਰਦੀਆਂ ਨੇ ਉਹਨਾਂ ਨੂੰ ਪੈਸੇ ਵੀ ਘੱਟ ਬਣਦੇ ਹੋਣਗੇ, ਹਨਾ, ਕਿਉਂਕਿ ਕੰਟੈਂਟ ਜਿਹੜਾ ਹੁੰਦਾ ਨਾ ਉਹ ਤੁਹਾਡਾ ਲੌਂਗ ਟਾਈਮ ਲਈ ਦੇਖਿਆ ਜਾਂਦਾ। ਹੁਣ ਪੈਸਾ ਜਿਹੜਾ ਬਣਦਾ YouTube ਤੋਂ, ਉਹ ਮੇਨ ਰੀਜ਼ਨ ਇਹੀ ਹੁੰਦਾ ਬਣਨ ਦਾ, ਜੇ ਤੁਹਾਡੀ ਵੀਡੀਓ ਲਗਾਤਾਰ ਇੱਕ ਦੋ ਮਿੰਟ ਲਈ ਦੇਖੀ ਜਾਂਦੀ ਹੈ ਨਾ ਬਿਨਾਂ ਸਕਿਪ ਕੀਤੇ, ਫਿਰ ਤੁਹਾਨੂੰ ਜਿਹੜੇ ਹੈਗੇ ਨੇ ਪੈਸੇ ਚੰਗੇ ਬਣ ਸਕਦੇ ਨੇ YouTube ਤੋਂ। ਹੁਣ ਦੇਖੋ, ਜਿਹੜੀਆਂ ਭੈਣਾਂ ਬਲੌਗਿੰਗ ਕਰਦੀਆਂ ਨੇ, ਹੁਣ ਦੇਖੋ ਬਲੌਗਿੰਗ ਦੇ ਵਿੱਚ ਆਪਾਂ ਰੋਜ਼-ਰੋਜ਼ ਉਹੀ ਗੱਲਾਂ ਕਰਨੀਆਂ ਨੇ, ਹਨਾ? ਰੋਜ਼-ਰੋਜ਼ ਆਪਾਂ ਰੋਟੀ ਬਣਾਉਂਦੇ ਹੋਏ ਦਿਖਾਉਣਾਗਾ, ਭਾਂਡੇ ਮਾਂਜਦੇ ਹੋਏ ਦਿਖਾਉਣਾ, ਕੁਛ ਆਪਾਂ ਨਵਾਂ ਕੰਮ ਤਾਂ ਕਰਨਾ ਨਹੀਂ ਹੈਗਾ। ਬਲੌਗਿੰਗ ਵਾਲੀਆਂ ਭੈਣਾਂ ਦੀਆਂ ਵੀਡੀਓਜ਼ ਜ਼ਿਆਦਾਤਰ ਮੈਨੂੰ ਲੱਗਦਾ ਵੀ ਸਕਿਪ ਹੀ ਹੁੰਦੀਆਂ ਹੋਣਗੀਆਂ ਨਾ, ਜੇ ਅਸੀਂ ਕੰਟੈਂਟ ਨਹੀਂ ਲੈ ਕੇ ਆਉਂਦੇ ਆਪਣੀ ਵੀਡੀਓ ਦੇ ਵਿੱਚ। ਮੇਨ ਪ੍ਰੋਬਲਮ ਇੱਥੇ ਆਉਂਦੀ ਹੈਗੀ। ਜੇ ਆਪਾਂ ਰੋਜ਼-ਰੋਜ਼ ਬਲੌਗਿੰਗ ਪਾਵਾਂਗੇ ਤਾਂ ਅਸੀਂ ਵੀਡੀਓ ਬਣਾਉਣ ਤੇ ਆਪਣੇ ਐਫਰਟਸ ਜ਼ਰੂਰ ਲੱਗਣਗੇ, ਪਰ ਦੇਖੋ ਜਿਹੜੇ ਹੈਗੇ ਨੇ ਉਹ ਪੈਸੇ ਨਹੀਂ ਸਾਨੂੰ ਇੰਨੇ ਬਣਨੇ ਹੈਗੇ। ਇਹ ਸਿੱਧੀ ਜਿਹੀ ਮੈਂ ਤੁਹਾਨੂੰ ਸਾਫ਼ ਗੱਲ ਦੱਸਦੀ ਹਾਂ, ਇਹ ਮੇਨ ਪ੍ਰੋਬਲਮ ਆ। ਜੇ ਤੁਹਾਡੇ ਕੋਲੇ ਕੰਟੈਂਟ ਹੈਗਾ ਜਿਹੜਾ, ਜਿਵੇਂ ਕਿ ਹੁਣ ਮੰਨ ਲਓ ਮੇਰਾ ਸਟਿਚਿੰਗ ਵਾਲਾ ਚੈਨਲ ਆ, ਸਟਿਚਿੰਗ ਵਾਲੇ ਚੈਨਲ ਦੇ ਵਿੱਚ ਆਪਾਂ ਦੱਸਣਾ ਵੀ ਕਿੰਨੇ ਇੰਚ ਤੇ ਕਿਵੇਂ ਫਿਟਿੰਗ ਰੱਖਣੀ ਆ, ਕਿਵੇਂ ਕਿੱਥੋਂ ਕੀ ਕਰਨਾਗਾ, ਉਹਦੇ ਵਿੱਚ ਕੀ ਹੁੰਦਾ, ਚਾਂਸਸ ਘੱਟ ਹੁੰਦੇ ਨੇ ਕੋਈ ਵੀਡੀਓ ਸਕਿਪ ਕਰੇ, ਹਨਾ? ਕਿਉਂਕਿ ਜੇ ਤੁਸੀਂ ਉਹਦੇ ਵਿੱਚ ਇੱਕ ਚੀਜ਼ ਵੀ ਮਿਸ ਕਰਤੀ ਤਾਂ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਸੂਟ ਦੀ ਪ੍ਰੋਪਰ ਨਹੀਂ ਆਊਗੀ। ਜ਼ਿਆਦਾਤਰ ਆਪਾਂ ਨੂੰ ਇਹੀ ਡਰ ਹੁੰਦਾ ਵੀ ਆਪਾਂ ਜੇ ਕੁਝ ਮਿਸ ਕਰਤਾ ਵੀ ਆਪਣਾ ਸੂਟ ਨਾ ਖਰਾਬ ਹੋ ਜੇ, ਹਨਾ? ਉੱਥੇ ਘੱਟ ਚਾਂਸਸ ਹੁੰਦੇ ਨੇ ਵੀਡੀਓ ਸਕਿਪ ਕਰਨ ਦੇ, ਹਨਾ? ਹੁਣ ਦੇਖੋ, ਮੇਨ ਜ਼ਿਆਦਾਤਰ ਪ੍ਰੋਬਲਮ ਮੈਨੂੰ ਇਹੀ ਆ ਰਹੀ ਹੈਗੀ ਵੀ ਆਪਾਂ ਸਟਿਚਿੰਗ ਵਾਲਾ ਚੈਨਲ ਤਾਂ ਚਲੋ ਆਪਣਾ ਅਲੱਗ ਹੀ ਆ ਚੈਨਲ, ਉਹ ਤੇ ਆਪਾਂ ਵੀਡੀਓ ਪਾਈ ਜਾਣੀਆਂ ਨੇ। ਹੁਣ ਜਿਹੜਾ ਬਲੌਗਿੰਗ ਵਾਲਾ ਚੈਨਲ ਆ ਵੀ ਉਹ ਤੇ ਆਪਾਂ ਕਿੱਦਾਂ ਐਫਰਟਸ ਕਰਕੇ ਰੋਜ਼-ਰੋਜ਼ ਕੋਈ ਇਦਾਂ ਦਾ ਕੰਟੈਂਟ ਲੈ ਕੇ ਆਈਏ ਜਿਹਦੇ ਵਿੱਚ ਕਿਸੇ ਨੂੰ ਕੁਝ ਸਿੱਖਣ ਨੂੰ ਵੀ ਮਿਲੇ, ਤਾਂ ਕਿ ਜਿਹੜੇ ਆਪਣੇ ਐਫਰਟਸ ਹੈਗੇ ਨੇ ਆਪਾਂ ਕਰ ਤਾਂ ਰਹੇ ਹਾਂ, ਵੀ ਘੱਟੋ ਘੱਟ ਆਪਾਂ ਨੂੰ ਚੰਗੀ ਥੋੜੀ ਜਿਹੀ ਅਰਨਿੰਗ ਵੀ ਹੋ ਸਕੇ, ਹਨਾ, ਉਸ ਚੀਜ਼ ਤੋਂ। ਨਹੀਂ ਤਾਂ ਦੇਖੋ ਇਦਾਂ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਜੇ ਸਾਡਾ ਕੋਲੇ ਕੋਈ ਕੰਟੈਂਟ ਨਹੀਂ ਹੈਗਾ। ਮੇਨ ਪ੍ਰੋਬਲਮ ਇੱਥੇ ਆਉਂਦੀ ਆ ਭੈਣਾਂ ਨੂੰ। ਹੁਣ ਮੈਂ ਪਲੀਜ਼ ਤੁਸੀਂ ਮੈਨੂੰ ਨਾ ਮੈਸੇਜ ਕਰ ਦਿਆ ਕਰੋ ਵੀ ਦੀਦੀ ਸਾਨੂੰ ਆਹ ਵਾਲੀ ਪ੍ਰੋਬਲਮ ਆ ਰਹੀ ਆ, ਮੈਂ ਉਹ ਤੁਹਾਡਾ ਮੈਸੇਜ ਪੜ੍ਹ ਕੇ ਉਹ ਤੇ ਮੈਂ ਵੀਡੀਓ ਜ਼ਰੂਰ ਬਣਾ ਦਿਆ ਕਰੂੰਗੀ, ਠੀਕ ਆ ਜੀ? ਤੇ ਬਾਕੀ ਦੇਖੋ, ਜਿਹੜੀਆਂ ਭੈਣਾਂ ਚੈਨਲ ਸ਼ੁਰੂ ਕਰਨਾ ਚਾਹੁੰਦੀਆਂ ਨੇਗੀਆਂ ਤਾਂ ਪਲੀਜ਼ ਤੁਸੀਂ ਇੱਕ ਵਾਰ ਆਪਣੇ ਮਨ ਨੂੰ ਪੱਕਾ ਬਣਾ ਲਓ ਵੀ ਕੀ ਤੁਸੀਂ ਰੈਗੂਲਰ ਕੰਮ ਕਰ ਸਕਦੇ ਹੋ YouTube ਤੇ, ਕੀ ਤੁਸੀਂ ਕੰਟੈਂਟ ਨਵਾਂ ਤੋਂ ਨਵਾਂ ਲਿਆ ਸਕਦੇ ਹੋ, ਭੈਣਾਂ ਨੂੰ ਕੁਝ ਸਿਖਾ ਸਕਦੇ ਹੋ ਨਵਾਂ ਤੋਂ ਨਵਾਂ ਰੋਜ਼, ਹਨਾ? ਬਾਕੀ ਤੁਹਾਡੇ ਕੋਲ ਬੋਲਣ ਦੀ ਕੋਈ ਬੋਲਣ ਦੀ ਮਤਲਬ ਸਕਿੱਲ ਹੈਗੀ ਆ ਵੀ ਤੁਸੀਂ ਵਧੀਆ ਬੋਲ ਸਕਦੇ ਹੋ, ਆਪਣੀ ਗੱਲ ਜਿਹੜੀ ਹੈਗੀ ਆ ਉਹ ਸਹੀ ਤਰੀਕੇ ਨਾਲ ਕਿਸੇ ਦੇ ਮੂਹਰੇ ਰੱਖ ਸਕਦੇ ਹੋਗੇ, ਹਨਾ? ਹੁਣ ਦੇਖੋ, ਗਾਣਾ ਗੂਣਾ ਲਾ ਕੇ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ, ਕੋਈ ਮਤਲਬ ਨਹੀਂ, ਤੁਹਾਡਾ ਟਾਈਮ ਵੇਸਟ ਹੋਣਾ, ਨਾ ਤੁਹਾਡਾ ਚੈਨਲ ਮੋਨੀਟਾਈਜ਼ ਹੋਣਾ ਅੱਗੇ, ਨਾ ਤੁਹਾਨੂੰ ਚੰਗੀ ਅਰਨਿੰਗ ਹੋਣੀ ਆ। ਮੈਂ ਅੱਜ ਸੱਚਾਈ ਦੱਸ ਰਹੀ ਹਾਂ ਤੁਹਾਨੂੰ, ਕਿਉਂਕਿ ਜਿਸ ਹਿਸਾਬ ਨਾਲ ਮੈਨੂੰ ਕਾਲਸ ਆ ਰਹੀਆਂ ਸੀ ਨਾ, ਮੈਨੂੰ ਲੱਗ ਰਿਹਾ ਸੀਗਾ ਕਿ ਭੈਣਾਂ ਨੂੰ ਥੋੜਾ ਜਿਹਾ ਦੇਖ ਕੇ ਨਾ ਵੀਡੀਓ ਛੇਤੀ ਇਹ ਹੋ ਜਾਂਦਾ ਵੀ ਸਾਡਾ ਚੈਨਲ ਕਿਉਂ ਨਹੀਂ ਗਰੋ ਹੋ ਰਿਹਾ ਹੈਗਾ, ਵੀ ਸਾਨੂੰ ਛੇਤੀ ਅਰਨਿੰਗ ਹੋਣ ਲੱਗ ਜੇ। ਅਰਨਿੰਗ ਹੋਣ ਲੱਗ ਜੂਗੀ, ਚੈਨਲ ਵੀ ਤੁਸੀਂ ਬਣਾ ਲਓਗੇ, ਮੋਨੀਟਾਈਜ਼ ਵੀ ਹੋ ਜਾਊਗਾ, ਪੈਸੇ ਵੀ ਆਉਣ ਲੱਗ ਜਾਣਗੇ, ਪਰ ਤੁਸੀਂ ਇਹ ਸੋਚੋ ਕਿ ਤੁਸੀਂ ਲੌਂਗ ਟਾਈਮ ਲਈ ਤੁਹਾਡੇ ਕੋਲੇ ਕੰਟੈਂਟ ਹੈਗਾ, ਤੁਸੀਂ ਲੌਂਗ ਟਾਈਮ ਲਈ YouTube ਤੇ ਕੰਮ ਕਰ ਸਕਦੇ ਹੋ, ਫੇਰ ਹੀ ਫਾਇਦਾ, ਨਹੀਂ ਤਾਂ ਤੁਹਾਡੇ ਐਫਰਟਸ ਜਿਹੜੇ ਹੈਗੇ ਨੇ ਦੇਖੋ ਸਾਰੇ ਖਰਾਬ ਨੇਗੇ, ਹਨਾ?
ਤੁਹਾਨੂੰ ਬਸ ਮਾਈਂਡ ਦੇ ਵਿੱਚ ਅੱਜ ਵੀਡੀਓ ਬਣਾ ਲਈ, ਅਗਲਾ ਕੰਟੈਂਟ ਤੁਹਾਡੇ ਦਿਮਾਗ ਦੇ ਵਿੱਚ ਹੋਣਾ ਚਾਹੀਦਾ ਵੀ ਸਾਡਾ ਨੈਕਸਟ ਕੰਟੈਂਟ ਕੀ ਹੋਊਗਾ। ਨਹੀਂ ਤਾਂ ਤੁਸੀਂ ਮੇਰੇ ਚੈਨਲ ਤੇ ਵੀ ਦੇਖ ਸਕਦੇ ਹੋ ਵੀਡੀਓ ਜਾ ਕੇ, ਜਿਹੜੀਆਂ ਮੇਰੀਆਂ ਕੰਟੈਂਟ ਵਾਲੀਆਂ ਵੀਡੀਓ ਨੇ ਨਾ, ਜਿਹੜੀਆਂ ਕੁਝ ਸਿੱਖਣ ਨੂੰ ਮਿਲਿਆ ਕਿਸੇ ਨੂੰ, ਮੇਰੀਆਂ ਉਹੀ ਜ਼ਿਆਦਾਤਰ ਵੀਡੀਓ ਚੱਲੀਆਂ ਨੇ। ਬਾਕੀ ਵਿਊ ਡਾਊਨ ਵੀ ਗਏ ਨੇ ਵੀਡੀਓਜ਼ ਦੇ ਵਿੱਚ। ਇਹ ਨਹੀਂ ਹੈਗਾ ਕਿ ਸਾਰੀਆਂ ਹੀ ਵੀਡੀਓ ਆਪਣੀਆਂ ਅੱਪ ਜਾਂਦੀਆਂ ਨੇਗੀਆਂ। ਹੁਣ ਜਿਹੜੀਆਂ ਵੀਡੀਓ ਤੇ ਵਿਊ ਨਹੀਂ ਆਉਂਦੇ, ਉਹਦੇ ਵਿੱਚ ਤਾਂ ਫਿਰ ਇਨਸਾਨ ਨੂੰ ਇਹੀ ਹੁੰਦਾ ਨਾ ਵੀ ਮੈਂ ਮਿਹਨਤ ਵੀ ਕੀਤੀ ਪਰ ਵਿਊ ਵੀ ਨਹੀਂ ਆਏ ਹੈਗੇ ਆ ਨਾ। ਦੇਖੋ, ਹਰੇਕ ਦਾ ਮਨ ਦੁਖੀ ਹੁੰਦਾ, ਮੇਰਾ ਵੀ ਹੁੰਦਾ ਵੀ ਹਾਂ ਇਹ ਵਾਲੀ ਵੀਡੀਓ ਮੈਂ ਵਧੀਆ ਤਰੀਕੇ ਨਾਲ ਬਣਾਈ ਸੀ ਪਰ ਇਹ ਤੇ ਵਿਊ ਨਹੀਂ ਆਏ। ਹੁਣ ਮੇਨ ਮੁੱਦਾ ਤਾਂ ਫੇਰ ਕੰਟੈਂਟ ਦਾ ਹੀ ਆ ਜਾਂਦਾ ਆਪਣੇ ਕੋਲੇ ਵੀ ਕੰਟੈਂਟ ਆਪਣਾ ਵਧੀਆ। ਹੁਣ ਜੇ ਆਪਣਾ ਕੰਟੈਂਟ ਨਹੀਂ ਵਧੀਆ ਤਾਂ ਕਿਸੇ ਨੂੰ ਕੋਈ ਇੰਟਰਸਟ ਨਹੀਂ ਹੋਊਗਾ ਸਾਡੀ ਵੀਡੀਓ ਦੇ ਵਿੱਚ। ਨਾ ਸਾਡਾ ਥੰਬਨੇਲ ਵਧੀਆ ਲੱਗਿਆ ਹੋਇਆ, ਨਾ ਸਾਡਾ ਕੰਟੈਂਟ ਵਧੀਆ, ਤਾਂ ਫਿਰ ਕਿੱਦਾਂ ਵਿਊ ਆਉਣਗੇ ਦੇਖੋ ਸਾਡੀ ਵੀਡੀਓ ਦੇ ਉੱਪਰ, ਹਨਾ? ਕਿਉਂਕਿ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਪੰਜ ਦਸ ਮਿੰਟ, ਪੰਦਰਾਂ ਮਿੰਟ ਤੁਹਾਡੀ ਵੀਡੀਓ ਕੱਢ ਕੇ ਦੇਖੂਗਾ। ਜੇ ਕਿਸੇ ਨੂੰ ਕੁਝ ਸਿੱਖਣ ਨੂੰ ਮਿਲੂਗਾ ਵੀਡੀਓ ਤੋਂ ਤਾਂ ਹੀ ਤੁਹਾਡੀ ਵੀਡੀਓ ਤੇ ਕਲਿੱਕ ਵੱਜੂਗਾ। ਕਲਿੱਕ ਵੀ ਵੱਜ ਗਿਆ, ਉਸ ਤੋਂ ਬਾਅਦ ਤੁਹਾਡੀ ਵੀਡੀਓ ਦੋ ਤਿੰਨ ਮਿੰਟ ਲਈ ਲਗਾਤਾਰ ਦੇਖੀ ਜਾ ਰਹੀ ਆ ਜਾਂ ਨਹੀਂ ਦੇਖੀ ਜਾ ਰਹੀ ਆ, ਇਹ ਵੀ ਮੇਨ ਮੁੱਦਾ ਹੁੰਦਾ ਹੈਗਾ, ਠੀਕ ਆ? ਇਹ ਨਹੀਂ ਹੈਗਾ ਤੁਸੀਂ ਫੇਕ ਜਾਂ ਕੋਈ ਲਾਤਾ ਆਪਣਾ ਥੰਬਨੇਲ, ਮੁੜ ਕੇ ਜਦੋਂ ਕਿਸੇ ਨੇ ਵੀਡੀਓ ਤੇ ਕਲਿੱਕ ਕਰਕੇ ਦੇਖਿਆ, ਵੀਡੀਓ ਦੇ ਵਿੱਚ ਤਾਂ ਉਦਾਂ ਦਾ ਕੁਝ ਵੀ ਨਾ ਹੋਇਆ, ਹਨਾ? ਉਹ ਤੁਹਾਡਾ ਇੱਕ ਦੋ ਵਾਰੀ ਵੀਡੀਓ ਦੇਖੂਗਾ ਅਗਲਾ, ਫਿਰ ਉਸ ਤੋਂ ਬਾਅਦ ਕਹਿਣਾ ਚਲੋ ਇਹ ਤਾਂ ਫੇਕ ਨੇ ਕਿ ਵੀ ਇਹ ਇਹਨਾਂ ਦੱਸਦੇ ਤਾਂ ਹੈ ਨਹੀਂ ਕਿ ਕੁਝ ਵੀਡੀਓ ਦੇ ਵਿੱਚ ਜੋ ਵੀ ਇਹਨਾਂ ਨੇ ਕਿਹਾ। ਫਿਰ ਤੁਹਾਡੀ ਵੀਡੀਓ ਸਕਿਪ ਹੋਊਗੀ, ਫਿਰ ਤੁਹਾਡੀ ਮਿਹਨਤ ਸਭ ਮਤਲਬ ਪਾਣੀ 'ਚ ਗਿਆ, ਹਨਾ? ਫਿਰ ਕੋਈ ਮਤਲਬ ਨਹੀਂ ਹੈਗਾ ਵੀਡੀਓ ਬਣਾਉਣ ਦਾ, ਠੀਕ ਹੈ ਜੀ। ਮੈਨੂੰ ਲੱਗਦਾ ਵੀ ਭੈਣਾਂ ਨੂੰ ਸਮਝ ਆ ਗਈ ਹੋਊਗੀ ਵੀ ਜੇ ਉਹ ਚੈਨਲ ਸਟਾਰਟ ਕਰਨਾ ਚਾਹੁੰਦੀਆਂ ਨੇ। ਹੁਣ ਕਈ ਭੈਣਾਂ ਮੈਨੂੰ ਇਹ ਵੀ ਇੱਕ ਤਰ੍ਹਾਂ ਨਾਲ ਨਾ ਉਹ ਕਰਦੀਆਂ ਨੇ ਵੀ ਦੀਦੀ ਅਸੀਂ ਤੁਹਾਨੂੰ ਦੇਖ ਕੇ ਤੁਹਾਡੇ ਤੋਂ ਮੋਟੀਵੇਟ ਹੋ ਕੇ ਚੈਨਲ ਬਣਾਇਆ ਸੀ ਪਰ ਸਾਡੇ ਤਾਂ ਵਿਊ ਨਹੀਂ ਆ ਰਹੇ। ਹੁਣ ਦੇਖੋ, ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦੀ ਹੈਗੀ, ਮੈਂ ਤੁਹਾਨੂੰ ਸਿਰਫ ਦੱਸਣ ਵਾਲੀ ਆ ਵੀ ਤੁਸੀਂ YouTube ਤੇ ਵੀਡੀਓਜ਼ ਪਾ ਸਕਦੇ ਹੋ ਤੇ ਅਰਨਿੰਗ ਕਰ ਸਕਦੇ ਹੋ। ਵਧੀਆ ਅਰਨਿੰਗ ਦਾ ਵਧੀਆ ਸੋਰਸ ਹੈ, ਇਦਾਂ ਦੀ ਕੋਈ ਗੱਲ ਨਹੀਂ, ਅਰਨਿੰਗ ਕਰ ਸਕਦੇ ਹੋ। ਪਰ ਉਹ ਤਾਂ ਹੁਣ ਤੁਸੀਂ ਦੇਖਣਾ ਨਾ ਵੀ ਸਾਡਾ ਕੰਟੈਂਟ ਕਿੱਦਾਂ ਦਾ, ਵੀ ਅਸੀਂ ਕਿਸੇ ਨੂੰ ਰੋਕ ਕੇ ਰੱਖ ਸਕਦੇ ਹਾਂ ਆਪਣੀ ਵੀਡੀਓ ਤੇ, ਵੀ ਅਸੀਂ ਕਿਸੇ ਨੂੰ ਕੁਝ ਸਿਖਾ ਸਕਦੇ ਹਾਂ, ਸਾਡੇ 'ਚ ਸਕਿੱਲ ਹੈਗੀ ਆ ਬੋਲਣ ਦੀ, ਕਿ ਅਸੀਂ ਗਾਣਾ ਲਾ ਕੇ ਵੀਡੀਓ ਪਾ ਰਹੇ ਹਾਂ। ਹੁਣ ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਗਾਣਾ ਲਾ ਕੇ ਤੁਹਾਡੀ ਵੀਡੀਓ ਤੋਂ ਕੋਈ ਕੀ ਸਮਝੂਗਾ, ਦੱਸੋ ਮੈਨੂੰ। ਹੁਣ ਸ਼ਾਇਦ ਤੁਹਾਨੂੰ ਗੁੱਸਾ ਜ਼ਰੂਰ ਲੱਗੇ ਵੀ ਦੀਦੀ ਏਦਾਂ ਕਰ ਰਹੇ ਨੇ, ਵੀ ਦੇਖੋ ਮੈਂ ਤਾਂ ਤੁਹਾਨੂੰ ਕਲੀਅਰ ਗੱਲ ਦੱਸਦੀ ਆ, ਜੇ ਤੁਸੀਂ Song ਲਾ ਕੇ ਵੀਡੀਓ ਪਾ ਰਹੇ ਹੋ ਤਾਂ ਮੈਨੂੰ ਨਹੀਂ ਲੱਗਦਾ ਤੁਹਾਡੀ ਵੀਡੀਓ ਚੱਲੂਗੀ, ਠੀਕ ਹੈ ਜੀ। ਆਪਣਾ ਕੰਟੈਂਟ ਵਧੀਆ ਕਰੋ, ਆਪਣਾ ਥੰਬਨੇਲ ਵਧੀਆ ਕਰੋ, ਆਪਣੀ ਵੀਡੀਓ ਦੀ ਕੁਆਲਿਟੀ ਵੀ ਵਧੀਆ ਰੱਖੋ ਜਿਹਦੇ ਵਿੱਚ ਸਾਰਿਆਂ ਨੂੰ ਕੁਝ ਕਲੀਅਰ ਦਿਖ ਸਕੇ। ਆਪਣੀ ਵੌਇਸ ਕਲੀਅਰ ਆਉਣੀ ਚਾਹੀਦੀ ਹੈ ਤੁਹਾਡੀ। ਹੁਣ ਦੇਖੋ, ਜਿਵੇਂ ਮੈਂ ਇਹ ਮਾਈਕ ਲਗਾਇਆ ਹੋਇਆ, ਇਹ ਡਿਜੀਟੈਕ ਦੇ ਮਾਈਕ ਨੇ, ਠੀਕ ਹੈ ਜੀ, ਦੋ ਹਜ਼ਾਰ ਦੇ ਇਹ ਮਾਈਕ ਆਉਂਦੇ ਨੇ। ਮੈਨੂੰ ਬਹੁਤ ਭੈਣਾਂ ਪੁੱਛਦੀਆਂ ਨੇਗੀਆਂ ਵੀ ਦੀਦੀ ਅਸੀਂ ਕਿਹੜੇ ਵਾਲੇ ਮਾਈਕ ਯੂਜ਼ ਕਰੀਏ। ਤੁਸੀਂ ਡਿਜੀਟੈਕ ਦੇ ਮਾਈਕ ਲੈ ਸਕਦੇ ਹੋ ਜੇ ਤੁਸੀਂ ਲੌਂਗ ਟਾਈਮ ਲਈ ਵੀਡੀਓ ਮਤਲਬ ਵੀਡੀਓਜ਼ ਬਣਾਉਣੀਆਂ ਨੇ ਤੇ ਕੰਮ ਕਰਨਾ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਸਾਰੀਆਂ ਭੈਣਾਂ ਨੂੰ ਆਪਣੀਆਂ ਗੱਲਾਂ ਦੇ ਜਵਾਬ ਮਿਲ ਗਏ ਹੋਣੇ ਵੀ ਪਲੀਜ਼ ਤੁਸੀਂ ਮਤਲਬ ਜੋਸ਼ 'ਚ ਜਿਹੜਾ ਆਪਾਂ ਇੱਕ ਵਾਰ ਸ਼ੁਰੂ ਕਰ ਲੈਂਦੇ ਆ, ਠੀਕ ਆ, ਵਧੀਆ ਗੱਲ ਆ, ਜੋਸ਼ ਹੋਣਾ ਚਾਹੀਦਾ ਵੀਡੀਓਜ਼ ਬਣਾਉਣ ਲਈ। ਜੋਸ਼ ਤੋਂ ਹੀ ਆਪਾਂ ਜੇ ਕੰਮ ਲਵਾਂਗੇ ਤਾਂ ਹੀ ਆਪਣੀਆਂ ਵੀਡੀਓਜ਼ ਪਾਉਣ ਦਾ ਆਪਣੇ ਅੰਦਰ ਹੌਸਲਾ ਆਊਗਾ। ਪਰ ਮੈਂ ਕਹਿੰਦੀ ਹਾਂ ਵੀ ਜਿਹੜਾ ਇਹ ਜੋਸ਼ ਹੈਗਾ, ਇਹਨੂੰ ਲੌਂਗ ਟਾਈਮ ਲਈ ਤੁਸੀਂ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਕਈ ਵਾਰੀ ਤਾਂ ਨਾ ਮੈਂ ਵੀ ਡਾਊਨ ਫੀਲ ਕਰਨ ਲੱਗ ਜਾਂਦੀ ਹਾਂ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅੱਜ ਮੈਂ ਤੁਹਾਨੂੰ ਸੱਚਾਈ ਦੱਸਦੀ ਹਾਂ ਵੀਡੀਓ ਦੇ ਵਿੱਚ। ਮੈਂ ਨਹੀਂ ਲਈਆਂ ਚੱਪਲਾਂ। ਦੇਖੋ, ਕਈ ਵਾਰੀ ਤਾਂ ਮੈਂ ਵੀ ਬਹੁਤ ਡਾਊਨ ਹੋ ਜਾਂਦੀ ਹਾਂ ਇਸ ਮਾਮਲੇ ਦੇ ਵਿੱਚ ਵੀ ਮੈਂ ਹੁਣ ਕੱਲ ਨੂੰ ਕਿਹੜੀ ਵੀਡੀਓ ਪਾਉਣੀ ਆ, ਵੀ ਮੇਰਾ ਕੰਟੈਂਟ, ਮੈਂ ਐਫਰਟਸ ਵੀ ਕਰ ਰਹੀ ਹਾਂ, ਘੱਟੋ ਘੱਟ ਮੇਰੀ ਵੀਡੀਓ ਚੱਲੇ ਤਾਂ ਸਹੀ, ਠੀਕ ਹੈ ਜੀ। ਤੇ ਬਸ ਤੁਸੀਂ ਜਿਹੜਾ ਜੋਸ਼ ਹੈਗਾ ਆਪਣਾ ਲੌਂਗ ਟਾਈਮ ਲਈ ਬਣਾ ਕੇ ਰੱਖਿਓ ਵੀਡੀਓਜ਼ ਤੇ। ਮੈਂ ਤਾਂ ਚਾਹੁੰਦੀ ਹਾਂ ਵੀ ਸਾਰੀਆਂ ਭੈਣਾਂ ਕੰਮ ਕਰਨ YouTube ਤੇ, ਵਧੀਆ ਤਰੀਕੇ ਨਾਲ ਕੰਮ ਕਰਨ। ਬਸ ਮੈਂ ਇਹ ਕਹਿ ਰਹੀ ਹਾਂ, ਮੇਰਾ ਮਕਸਦ ਅੱਜ ਦੀ ਵੀਡੀਓ ਦਾ ਇਹੀ ਆ ਵੀ ਜੇ ਕਿਸੇ ਭੈਣ ਨੇ ਜੋਸ਼ ਜੋਸ਼ ਦੇ ਵਿੱਚ ਚੈਨਲ ਬਣਾ ਲਿਆ ਤਾਂ ਤੁਹਾਨੂੰ ਇਹ ਵਾਲੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ। ਜੇ ਤੁਸੀਂ ਇਹ ਪ੍ਰੋਬਲਮਸ ਦੇ ਵਿੱਚੋਂ ਲੰਘ ਜਾਂਦੇ ਹੋ, ਫਿਰ ਤੁਹਾਡਾ ਚੈਨਲ ਵਧੀਆ ਗਰੋ ਹੋ ਜਾਊਗਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਆ। ਫਿਰ ਵਧੀਆ ਅਰਨਿੰਗ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਚਲੋ ਦੇਖੋ, ਕਿਉਂਕਿ ਨਾ ਹੌਸਲਾ ਦੇਣ ਦੇ ਨਾਲ ਨਾਲ ਸੱਚਾਈ ਦੱਸਣੀ ਵੀ ਜ਼ਰੂਰੀ ਹੁੰਦੀ ਆ। ਇਹ ਨਹੀਂ ਹੈਗਾ ਵੀ ਆਪਾਂ ਸਿਰਫ ਕਿਸੇ ਨੂੰ ਕਹਿੰਦੇ ਨੇ ਹੁੰਦੇ ਚਨੇ ਦੇ ਝਾੜ ਤੇ ਚੜਾ ਦਈਏ ਹਨਾ, ਉਸ ਤੋਂ ਬਾਅਦ ਉਹਨੂੰ ਸੱਚਾਈ ਵੀ ਨਾ ਪਤਾ ਲੱਗੇ ਉਸ ਚੀਜ਼ ਦੀ। ਇਸੇ ਲਈ ਮੈਂ ਥੋੜੀ ਜਿਹੀ ਅੱਜ ਇਹ ਵੀਡੀਓ ਜਿਹੜੀ ਹੈ ਕਿ ਤੁਹਾਨੂੰ ਰਿਐਲਿਟੀ ਦੱਸਣ ਵਾਸਤੇ ਬਣਾਈ ਹੈ ਵੀ ਦੇਖੋ, ਮੈਂ ਵੀ ਡਾਊਨ ਹੋ ਜਾਂਦੀ ਹਾਂ ਕਦੇ ਕਦੇ, ਠੀਕ ਆ। ਤੇ ਚਲੋ, ਜਿਹੜੀਆਂ ਭੈਣਾਂ ਵੀਡੀਓ ਬਣਾਉਣਾ ਚਾਹੁੰਦੀਆਂ ਨੇ, ਤੁਸੀਂ ਸਟਾਰਟ ਕਰੋ ਤੇ ਜੋਸ਼ ਨਾਲ ਹੀ ਸਟਾਰਟ ਕਰੋ ਤੇ ਉਹ ਜੋਸ਼ ਜਿਹੜਾ ਹੈਗਾ ਕੰਟੀਨਿਊ ਉਹਨੂੰ ਬਰਕਰਾਰ ਰੱਖੋ। ਤੇ ਕੰਟੈਂਟ ਜੇ ਇੱਕ ਪਾਇਆ ਤਾਂ ਦੂਸਰਾ ਕੰਟੈਂਟ ਜਿਹੜਾ ਹੈਗਾ ਨਾਲ ਦੀ ਨਾਲ ਆਪਣੇ ਦਿਮਾਗ ਦੇ ਵਿੱਚ ਉਹਨੂੰ ਸੋਚੋ, ਠੀਕ ਆ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਇਹ ਵੀਡੀਓ ਮੈਂ ਸਪੈਸ਼ਲੀ ਬਣਾਈ ਸੀ ਅੱਜ ਲਈ, ਠੀਕ ਹੈ। ਚਲੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।